ਬਾਬੇ ਦੀਪ ਸਿੰਘ ਦੇ ਜੀਵਨ ਦੇ ਬਾਰੇ ਕੋਈ ਮੈਨੂੰ ਕਵੇ ਵਿਗਿਆਨੀ ਜੀ 1 ਮਿੰਟ ਵਿੱਚ ਵਿਆਖਿਆ ਕਰੋ ਤੇ ਮੈਂ ਬਾਬੇ ਮਨੀ ਸਿੰਘ ਦੇ ਜੀਵਨ ਦੀ ਵਿਆਖਿਆ ਕਰਦਾ ਕਵਾਂਗਾ ਤਨ ਮਨ ਤਨ ਸਭ ਸੋਬ ਗੁਰ ਕੋ ਹੁਕਮ ਮੰਨਿਆ ਪਾਈਏ ਜੇ ਮੈਨੂੰ ਕਵੇ ਨਾ ਵੀ ਭਾਈ ਮਨੀ ਸਿੰਘ ਦਾ ਜੀਵਨ ਤੁਹਾਨੂੰ ਟਾਈਮ ਬਹੁਤ ਥੋੜਾ ਦਿੱਤਾ ਹੈ ਤੇ ਸਾਰੇ ਦਾ ਸਾਰਾ ਉਹਨਾਂ ਦਾ ਜੀਵਨ ਇੱਕ ਪੰਕਤੀ ਵਿੱਚ ਦੱਸੋ ਤੇ ਜੋ ਮੈਨੂੰ ਗੁਰੂ ਨੇ ਜਣਾ ਉਹ ਇਹ ਹੈ ਤਨ ਮਨ ਤਨ ਸਭ ਸੋਬ ਗੁਰ ਕੋ ਹੁਕਮ ਮੰਨਿਆ ਪਾਈਏ ਅਸੀਂ ਨਾਲ ਇਹ ਵੀ ਪੜ੍ਹਦੇ ਆ ਕਿ ਜਿਹੋ ਜੇ ਮਾਪਿ ਉਹੋ ਜੀ ੜਾਦ ਭਾਈ ਮਨੀ ਸਿੰਘ ਦਾ ਜਨਮ ਅਲੀਵਾਲ ਪਿੰਡ ਵਿੱਚ ਹੋਇਆ ਕਈ ਥਾਵਾਂ ਤੇ ਲੋਂਗੋਵਾਲ ਵੀ ਲਿਖਿਆ ਪਰ ਮੈਂ ਇੱਕ 1% ਵੀ ਸਹਿਮਤ ਨਹੀਂ 10 ਮਾਰਚ ਨੂੰ 1644 ਵਿੱਚ ਬਾਬੇ ਬਨੀ ਸਿੰਘ ਦਾ ਜਨਮ ਹੋਇਆ ਤਨਉਮਾ ਤਨ ਉਹ ਪਿਤਾ ਪਾਈ ਮਾਈ ਦਾਸ ਇਹਨਾਂ ਦੇ ਪਿਤਾ ਨੇ ਤੇ ਮਾਤਾ ਮਧਰੀ ਪਾਈ ਦੀ ਕੁੱਖੋਂ ਇਹਨਾਂ ਦਾ ਜਨਮ ਹੋਇਆ ਆਪਾਂ ਅੱਜਕੱਲ ਕੋਸ਼ਿਸ਼ ਕਰਦੇ ਪਈ ਬੱਚੇ ਨੂੰ ਅੰਗਰੇਜ਼ੀ ਪੜਾਈ ਜਾਇਆ 13 ਸਾਲ ਦਾ ਬੱਚਾ ਹੋਇਆ ਤੇ ਮਾਂ ਪਿਓ ਕੀਰਤਪੁਰ ਸਾਹਿਬ ਧੰਨ ਗੁਰੂ ਹਰਿ ਰਾਇ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਪਾਤਸ਼ਾਹ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ ਇਹ ਮਾਂ ਤੇ ਪਿਓ ਨੇ ਤਨਗੁਰ ਹਰਿ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕੀਤੀ ਭਾਈ ਸਾਹਿਬ ਨੇ 2 ਸਾਲ ਉੱਥੇ ਗੁਰਬਾਣੀ ਦੀ ਸੰਥਿਆ ਲਈ ਤੇ ਜਿਵੇਂ ਆਪਾਂ ਸਮਾਜ ਸਾਡੇ ਸਮਾਜ ਦਾ ਨਿਯਮ ਹੈ 2 ਸਾਲਾਂ ਤੋਂ ਬਾਅਦ 15 ਸਾਲ ਦੀ ਉਮਰ ਵਿੱਚ ਇਹਦੇ ਪਿਤਾ ਜੀ ਆਏ ਤੇ ਕਹਿਣ ਲੱਗੇ ਅਸੀਂ ਭਾਈ ਮਨੀ ਸਿੰਘ ਦਾ ਵਿਆਹ ਕਰਨਾ ਹੈ ਬਾਪ ਕਰਨਾ ਸਿੱਖੋਂ ਕਿ ਸਿੰਘ ਲਫ਼ਜ਼ ਬਾਅਦ ਵਿੱਚ ਲੱਗਾ ਹੈ ਜਿਹੜਾ ਮਨੀ ਹੈ ਨਾ ਜੇ ਮੈਂ ਇਹਦੀ ਵਿਆਖਿਆ ਕਰਾਂ ਤੇ ਬੜੀ ਲੰਮੀ ਚੌੜੀ ਹੋ ਜਾਏਗੀ ਮਨੀ ਨੂੰ ਪਰਖਣ ਵਾਲੇ ਲੋਕ ਇਹ ਵੇਖਦੇ ਨੇ ਕਿ ਜਿੰਨਾ ਕੋਦੇ ਕੋਈ ਚਾਨਣ ਹੋਵੇ ਉਹਦੀ ਉਹ ਕੀਮਤ ਪੈਂਦੀ ਹੈ ਪਰ ਇਹਦੇ ਨਾਲ ਮੈਂ ਕਹਿਣ ਤੋਂ ਗਰੇਜ਼ ਨਾ ਕਰਾਂ ਆਪਾਂ ਭਾਵੇਂ ਬਾਬੇ ਮਨੀ ਸਿੰਘ ਦੇ ਅਸਥਾਨ ਤੇ ਆਏ ਆ ਪਰ ਯਾਦ ਰੱਖਣਾ ਮਨੀ ਕੋਲ ਤਿੰਨ ਤਰ੍ਹਾਂ ਦੇ ਸੱਪ ਆਉਂਦੇ ਨੇ ਇੱਕ ਕੇਵਲ ਤੇ ਕੇਵਲ ਭਮੱਕੜ ਚੋ ਕੇ ਖਾ ਕੇ ਤੇ ਕਹਿਣ ਲੱਗੇ ਆਨੰਦ ਮਿਲ ਗਿਆ ਮੈਂ ਇਹ ਬੇਨਤੀ ਕਰਨੇ ਵੀ ਬਾਬੇ ਮਨੀ ਸਿੰਘ ਦਾ ਜੇ ਜਨਮ ਮਨਾ ਇਹ ਸ਼ਹੀਦੀ ਦਿਨ ਮਨਾ ਰਹੇ ਹੋ ਨਾ ਇਹਨੂੰ ਮਨਾਇਆ ਕਿਵੇਂ ਜਾਇ ਇੱਕ ਸੱਪ ਉਹਨੇ ਭੋਕੜ ਖਾਂਦੇ ਨੇ ਇੱਕ ਸੱਪ ਉਹ ਨੇ ਜਦੋਂ ਉਹ ਮਨੀ ਚਮਕਦੀ ਹੈ ਨਾ ਤੇ ਫੁਕਾਰੇ ਮਾਰ ਕੇ ਮਿੱਟੀ ਪਾ ਕੇ ਗਰਕ ਹੋ ਜਾਂਦੇ ਨੇ ਇੱਕ ਸੱਪ ਉਹ ਨੇ ਜਿਹੜੇ ਮਨੀ ਨੂੰ ਚੜ੍ਹ ਕਰਕੇ ਤੇ ਆਪਣੀ ਜ਼ਹਿਰ ਨੂੰ ਖਤਮ ਕਰਦੇ ਹਨ ਅਸੀਂ ਉਹਨਾਂ ਮਹਾਂਪੁਰਸ਼ਾਂ ਦੇ ਜੀਵਨ ਨੂੰ ਵਿਚਾਰ ਕੇ ਜਿਹੜੀਆਂ ਸਾਡੇ ਅੰਦਰ ਕਮੀਆਂ ਔਗਣ ਨੇ ਨਾ ਇਹਨਾਂ ਨੂੰ ਮਿਟਾਉਣ ਦਾ ਯਤਨ ਕਰਨਾ ਹੈ ਤਨ ਗੁਰੂ ਹਰਿ ਸੱਚੇ ਪਾਤਸ਼ਾਹ ਦੇ ਜੋਤੀ ਜਮੋ ਸਮਾਉਣ ਤੋਂ ਬਾਅਦ ਅਸੀਂ ਤਾਂ ਪੈਰ ਪੈਰ ਤੇ ਬਦਲਦੇ ਆ ਨਾ ਪਰ ਭਾਈ ਮਨੀ ਸਿੰਘ ਦਾ ਨਿਚਾ ਇੰਨਾ ਪੱਕਾ ਹੈ ਇਹ ਹਰ ਗੁਰੂ ਅਠਵੇਂ ਪਾਤਸ਼ਾਹ ਮਹਾਰਾਜ ਦੇ ਚਰਨਾਚ ਰਹਿ ਜਦੋਂ ਸੰਸਾਰ ਦੇ ਲੋਕ ਡੋਲਦੇ ਨੇ ਉਦੋਂ ਭਾਈ ਮਨੀ ਸਿੰਘ ਤਨ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਬਾਬੇ ਬਕਾਲੇ ਆਏ ਸਮਾਂ ਆਪਣੀ ਚਾਲ ਚੱਲਿਆ ਜਦੋਂ ਕਲਗੀ ਤਰ ਬਾਪੂ ਨੇ ਅਮਰ ਸ਼ਿਕਾਇਆ ਨਾ ਅੱਜ ਆਪਾਂ ਬਿਹਨੇ ਮੈਨੂੰ ਮਾਫੀ ਦੇਣੀ ਘਰ ਵਾਲੇ ਨੇ ਬਾਹਰ ਕਿਰਪਾਨ ਪਾਈ ਤੇ ਘਰ ਵਾਲੀ ਨੇ ਕੋਕਾ ਪਾਇਆ ਕੋਕਾ ਦੋਵੇਂ ਬਰਾਬਰ ਹੋਣੇ ਚਾਹੀਦੇ ਦੋਵੇਂ ਬਰਾਬਰ ਇਹਨਾਂ ਨੇ ਆਪਣੇ ਪਰਿਵਾਰ ਸਮੇਤ ਅੰਮ੍ਰਿਤ ਛਕਿਆ ਨਾਲ ਪੰਜ ਪੁੱਤ ਲੈ ਕੇ ਆਇਆ ਪੰਜ ਪੁੱਤ ਪਿਓ ਲੈਕਚਰ ਕਰਦਾ ਹੈ ਤੇ ਕਾਕੇ ਦੇ ਮੂੰਹ ਤੇ ਦਾੜੀ ਨਹੀਂ ਅੱਜ ਇਹ ਹਾਲਤ ਹੈ ਸਾਡੀ ਗੁਰਮੁਖੋ ਅੰਮ੍ਰਿਤ ਛਕਿਆ ਸਮਾ ਆਇਆ ਮੈਂ ਅਰੰਭ ਬੇਨਤੀ ਕੀਤੀ ਹੈ ਤਨ ਮਨ ਤਨ ਸਭ ਸੋਬ ਗੁਰ ਕੋ ਹਉਮ ਮੰਨਿਆ ਪਾਈਏ ਆਪਾਂ ਪੋਦੇ ਮਹੀਨੇ ਦੇ ਵਿੱਚ ਤਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੀ ਸ਼ਹੀਦੀ ਸਾਕੇ ਨੂੰ ਚੇਤੇ ਕਰਦੇ ਆ ਮੇਰੇ ਬਾਜਾਂ ਵਾਲੇ ਦੇ ਚਾਰੇ ਦੇ ਚਾਰੇ ਸਾਭ ਜਾਦੇ ਸ਼ਹੀਦ ਹੋਏ ਮਾਤਾ ਜੀ ਸ਼ਹੀਦ ਹੋਏ ਪਰਖ ਸਦਕੇ ਜਾਵਾਂ ਭਾਈ ਮਨੀ ਸਿੰਘਾਂ ਜਿਨ੍ਹਾਂ ਤੇਰੇ ਕੋਲ ਸਰਿਆ ਤੂੰ ਕਸਰ ਨਹੀਂ ਕੀਤੀ ਜਦੋਂ ਅਨੰਦਪੁਰ ਸਾਹਿਬ ਛੱਡਿਆ ਭਾਈ ਮਨੀ ਸਿੰਘ ਦਾ ਪੁੱਤਰ ਉਹਦੇ ਸਿੰਘ ਜਿਹੜੇ ਆਪਾਂ ਕਹਿੰਦੇ ਸਵਾ ਲਾਗ ਸੇ ਏਕ ਲੜਾਉਂ ਇਤਿਹਾਸ ਦੇ ਪੰਨਿਆਂ 'ਚ ਲਿਖਿਆ ਕਿ ਭਾਈ ਉਦੇ ਸਿੰਘ ਨੇ ਸਵਾ ਲੱਖ ਦਾ ਮੁਕਾਬਲਾ ਕੀਤਾ। ਔਰ ਇਹਦਾ ਲਾਲ ਜੋਸ਼ ਕਉਗੇ ਕਣਕੇ ਕੇ ਭਾਜ ਗਏ ਇੱਕ ਠੁਣਕੇ ਕੇ ਜਦੋਂ ਮਜੀਠੇ ਵਾਲਾ ਦੁਨੀ ਚੰਦ ਭੱਜ ਗਿਆ ਭਾਈ ਸਾਹੂ ਦਾ ਪੁੱਤਰਾ ਭੱਜ ਗਿਆ ਨਾ ਤੇ ਸਿੱਖਾਂ ਨੇ ਆਖਾ ਪਾਛਾ ਤੁਹਾਡਾ ਹਾਥੀ ਤਾਂ ਹਰਨ ਹੋ ਗਿਆ। ਕਹਿੰਦੇ ਆਪਣਾ ਸ਼ੇਰ ਜੂ ਹੈਗਾ। ਸ਼ੇਰ ਕੌਣ? ਪਾਈ ਬਚਿੱਤਰ ਸਿੰਘ ਜਿਹਦਾ ਕਦ ਮਧਰਾ ਬਾਦਾਂ ਵਾਲੇ ਨੂੰ ਕਹਿਣ ਲੱਗਾ ਪਾਤਸ਼ਾਹ ਮੇਰੀ ਆਪਣੀ ਕੋਈ ਸਮਸ ਆਪਣੀ ਕੋਈ ਸ਼ਕਤੀ ਨਹੀਂ ਪਰ ਤੇਰਾ ਹੱਥ ਹੋਵੇ ਨਾ ਤੇ ਆਪਾਂ ਕਹਿੰਨੇ ਵੀ ਇੰਦਰ ਦਾ ਇੱਕ ਐਰਾ ਪਾਤ ਹਾਤੀ ਹੈ ਮੈਂ ਇਹਨੂੰ ਸੁਰਗ ਚੋਂ ਕੰਨਾਂ ਚੋਂ ਫੜ ਕੇ ਥੱਲੇ ਲਾ ਪਰ ਕਿਰਪਾ ਤੇਰੀ ਉਸ ਪਾਈ ਬਚਿੱਤਰ ਸਿੰਘ ਨੇ ਹਾਥੀ ਨਾਲ ਮੁਕਾਬਲਾ ਕੀਤਾ ਔਰ ਗੁਰਮੁਖੋ ਉਹ ਗੁਰੂ ਦਾ ਲਾਲ ਫਟੜੋ ਗਿਆ ਤੇ ਜੀ ਦੀ ਸੇਵਾ ਪਈ ਨਿਆਂਖਾਂ ਦੇ ਪਰਿਵਾਰ ਨੇ ਕੀਤੀ ਉਹ ਅਲੈਦਾ ਦਾ ਟੋਪਕ ਹੈ ਜਦੋਂ ਚਮਕੌਰ ਦਾ ਜੰਗ ਹੋਇਆ ਬਾਜਾਂ ਵਾਲੇ ਦੇ ਬਾਬਾ ਅਜੀਤ ਸਿੰਘ ਤੇ ਜੁਹਾਰ ਸਿੰਘ ਸ਼ਹੀਦ ਹੋਏ ਉਸ ਚਮਕੌਰ ਦੇ ਜੰਗ ਵਿੱਚ ਚਮਕੌਰ ਦਾ ਅਰਥ ਮੈਂ ਆਪਣੇ ਚਾਚਾ ਸੰਤ ਕਰਤਾਰ ਸਿੰਘ ਹੌਲਾਂ ਕੋ ਪੜਿਆ ਜੀ ਔਰੀ ਚਮਕ ਹੋਵੇ ਜੇ ਆਪਾਂ ਨੂੰ ਪੁੱਛੇ ਨਾ ਵੀ ਚਮਕੌਰ ਦੇ ਅਰਥ ਕੀ ਨੇ ਤੇ ਸਾਨੂੰ ਸੰਤ ਗਿਆਨੀ ਕਰਤਾਰ ਸਿੰਘ ਨੇ ਪੜਾਇਆ ਜਿਹਦੀ ਚਮਕੀ ਹੋਰ ਹੋਵੇ ਕਿਉਂ ਉਹਨੂੰ ਚਮਕੌਰ ਤਾਂ ਕਹਿੰਦੇ ਨੇ ਆਪਾਂ ਪੁੱਤਾਂ ਨੂੰ ਨੱਪ-ਨੱਪ ਕੇ ਲਗਾਉਨੇ ਆ ਤੇ ਬਾਜਾਂ ਵਾਲਾ ਪੁੱਤਾਂ ਨੂੰ ਅਸ਼ੀਰਵਾਦ ਦੇ ਕੇ ਤੇ ਚਮਕੌਰ ਦੀ ਗੜੀ ਚੋਂ ਬਾਹਰ ਕੱਢਦਾ ਔਰ ਗੁਰਮੁਖੋ ਉਥੇ ਬਾਬਾ ਅਜੀਤ ਸਿੰਘ ਤੇ ਜਜਾਰ ਸਿੰਘ ਜਿੱਥੇ ਸ਼ਹੀਦ ਹੋਏ ਨੇ ਨਾ ਭਾਈ ਮਨੀ ਸਿੰਘ ਦੇ ਤਿੰਨ ਪੁੱਤਰ ਅਨਕ ਸਿੰਘ ਅਜੀਬ ਸਿੰਘ ਤੇ ਅਜੈਬ ਸਿੰਘ ਉਥੇ ਚਮਕੌਰ ਦੇ ਜਦੋਂ ਆਪਾਂ ਕਹਿੰਨੇ ਪੀ 40 ਸਿੰਘ ਸ਼ਹੀਦ ਹੋਏ ਕਈ ਥਾਵਾਂ ਤੇ ਸੈਂਤੀਆਂ ਦਾ ਵੇਰਵਾ ਲਿਖਿਆ ਇਸ ਪਾਸੇ ਮੈਂ ਨਾ ਜਾਵਾਂ ਤਿੰਨ ਪੁੱਤ ਬਾਬੇ ਮਨੀ ਸਿੰਘ ਦੇ ਸ਼ਹੀਦ ਹੋਏ ਨੇ ਗੱਲ ਇੱਥੇ ਨਹੀਂ ਮੁੱਕੀ ਆਪਣੇ ਸਮਾਜ ਵਿੱਚ ਇੱਕ ਲਫ਼ਜ਼ ਪ੍ਰਚਲਿਤ ਹੈ ਜਿਨ੍ਹਾਂ ਪੁੱਠੀਆਂ ਖਨਾ ਲੁਆਈਆਂ ਇਹਦਾ ਇਤਿਹਾਸ ਵਿੱਚ ਆਮ ਕਰਕੇ ਜ਼ਿਕਰ ਬਹੁਤ ਘੱਟ ਹੈ ਤੇ ਮੈਨੂੰ ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਆਪਣੇ ਚਰਨਾਂ 'ਚ ਥਾਂ ਦਿੱਤੀ ਹੈ ਇਸ ਕਰਕੇ ਮੈਨੂੰ ਗੁਰੂ ਪੁੱਜ ਦੇ ਵਿਗਿਆਨੀ ਜੀ ਤੁਸੀਂ ਦੱਸੋ ਤੇ ਮੈਂ ਪੜਿਆ ਜਦੋਂ ਭਾਈ ਮਨੀ ਸਿੰਘ ਨੂੰ ਸ਼ਹੀਦ ਕੀਤਾ ਨਾ ਭਾਈ ਮਨੀ ਸਿੰਘ ਦਾ ਸਗਾ ਭਤੀਜਾ ਭਾਈ ਗੁਲਜਾਰ ਸਿੰਘ ਉਹਦੀ ਪੁੱਠੀ ਖਲ ਲਈ ਗਈ ਔਰ ਕੱਲਾ ਭਾਈ ਮਨੀ ਸਿੰਘ ਸ਼ਹੀਦ ਨਹੀਂ ਹੋਇਆ ਇਹਦੇ ਨਾਲ ਇਹਦੇ ਤਨ ਤਿੰਨ ਭਤੀਜੇ ਸ਼ਹੀਦ ਹੋਏ ਨੇ ਮੈਂ ਵਾਰ-ਵਾਰ ਰਿਪੀਟ ਕਰ ਰਿਹਾ ਆਪਾਂ ਤਾਂ ਲਕਾਲਕਾ ਕੇ ਰੱਖਦੇ ਆ ਨਾ ਮੈਂ ਨਮਸਕਾਰ ਕਰਦਾ ਮਾਈ ਦਾਸ ਨੂੰ ਮੈਂ ਨਮਸਕਾਰ ਕਰਦਾ ਮਾਤਾ ਮਧਰੀ ਬਾਈ ਨੂੰ ਉਹਦੇ 12 ਪੁੱਤ ਸਨ 12 12 ਦੇ ਵਿੱਚੋਂ ਇੱਕ ਅਮੀ ਚੰਦ ਛੋਟੀ ਉਮਰ ਵਿੱਚ ਜਿਵੇਂ ਛੋਟੇ ਬੱਚੇ ਹੁੰਦੇ ਨੇ ਕੋ 2-4 ਸਾਲ ਦਾ ਚੜਾਈ ਕਰ ਗਿਆ ਸਮੇਤ ਭਾਈ ਮਨੀ ਸਿੰਘ ਦੇ 11 ਪ੍ਰਾਸ਼ੀਦ ਹੋਏ ਜੇ 11 ਔਰ ਇਹ ਭਾਈ ਮਨੀ ਸਿੰਘ ਦੇ ਪਰਿਵਾਰ ਦੇ 27 ਮੈਂਬਰ ਸ਼ਹੀਦ ਹੋਏ ਨੇ 27 ਮੈਂ ਗਿਣਤੀ ਕਰਕੇ ਤੁਹਾਨੂੰ ਦੱਸ ਸਕਦਾ ਹਾਂ ਉਹ ਗੁਰੂ ਕਾ ਲਾਲ ਪੁੱਛਿਆ ਸ਼ੀਦੀ ਕਿਉਂ ਮੰਗਦਾ ਐ ਤੂੰ ਭਾਈ ਮਨੀ ਸਿੰਘ ਜਿੱਥੇ ਸੂਰਮਾ ਉੱਥੇ ਵਿਦਵਾਨ ਵੀ ਝੋਟੀ ਦਾ ਸੀ ਮੈਂ ਖੁਦ ਕੁਰਾਨ ਦਾ ਇੱਕ ਇੱਕ ਅੱਖਰ ਵਾਚਿਆ ਹੈ ਕੁਰਾਨ ਵਿੱਚ ਲਿਖਿਆ ਹੈ ਇਹ ਲਫ਼ਜ਼ੇ ਵੈਸੇ ਸ਼ਹਾਦਤ ਅਰਬੀ ਭਾਸ਼ਾ ਦਾ ਸ਼ਬਦ ਹੈ ਜਿਹੜਾ ਸੱਚ ਤੋਂ ਆਪਣੀ ਜਾਨ ਦੇ ਦੇ ਉਹਨੂੰ ਸ਼ਹੀਦ ਕਹਿੰਦੇ ਨੇ ਕੱਲਾ ਇਹ ਨਹੀਂ ਵੀ ਮਰਨ ਕਰਕੇ ਘੁਮਾਨ ਆ ਪੰਨਾ ਤਾਂ ਆਪਾਂ ਸਾਰਿਆਂ ਨੇ ਭਰਾ ਨਾਲ ਭਰਾ ਲੜ ਕੇ ਮਰ ਜੇ ਤੇ ਉਹ ਸ਼ਹੀਦ ਨਹੀਂ ਸ਼ਹੀਦ ਦੀ ਮਹਾਨਤਾ ਹੁੰਦੀ ਵੀ ਉਹਦਾ ਟਾਰਗੇਟ ਕੀ ਸੀ ਉਹਦਾ ਨਿਸ਼ਾਨਾ ਕੀ ਸੀ ਜਦੋਂ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਦਾ ਪਾਵਨ ਸਰੂਪ ਬਾਬੇ ਮਨੀ ਸਿੰਘ ਦੇ ਕੋਲੋਂ ਲਿਖਵਾਇਆ ਨਾ ਤਨ ਭਾਈ ਮਨੀ ਸਿੰਘ ਤੇਰੇ ਹੱਥ ਸਫਲੇ ਹੋਏ ਤੂੰ ਇਹਨਾਂ ਹੱਥਾਂ ਨਾਲ ਗੁਰੂ ਕੀ ਬਾਣੀ ਲਿਖੀ ਅਸੀਂ ਤਾਂ ਮਥਾ ਟੇਕੇ ਸਾਡਾ ਲੋਕ ਪ੍ਰ ਲੋਕ ਸੌਰ ਜਾਂਦਾ ਤੂੰ ਇਹਨਾਂ ਹੱਥਾਂ ਦੇ ਨਾਲ ਗੁਰੂ ਕੀ ਬਾਣੀ ਲਿਖੀ ਅਜੋ ਨਾਂ ਨਾਵੇਂ ਪਾਤਸ਼ਾਹ ਜੀ ਤੋਂ ਬਾਣੀ ਦਰਜ ਕਰਾਈ ਹੈ ਨਾ ਤੇ ਜਿਹਨੂੰ ਆਪਾਂ ਕਹਿੰਨੇ ਬੌਜ਼ਮ ਫਰੈਂਡ ਪੱਕਾ ਯਾਰ ਬਾਬਾ ਦੀਪ ਸਿੰਘ ਤੇ ਬਾਬਾ ਮਨੀ ਸਿੰਘ ਇਹ ਤੱਕ ਪੱਕੇ ਦੋਸਤ ਹਨ ਤੇ ਜਿਵੇਂ ਗੱਭਰੂ ਹੋਣ ਤੇ ਇੱਕ ਦੂਜੇ ਦੇ ਆਪਾਂ ਮੋਢੇ ਤੇ ਹੱਥ ਰੱਖ ਕੇ ਤੇ ਪਿਆਰ ਨਾਲ ਤੁਰੇ ਜਾਂਦੇ ਆ ਤੁਰੇ ਜਾਂਦੇ ਸਨ ਦੋਵੇਂ ਭਰਾ ਤੇ ਬਾਜਾਂ ਵਾਲੇ ਨੇ ਆਖਿਆ ਬੱਚੂ ਇਉਂ ਨਹੀਂ ਸਰਨਾ ਇਹ ਬਾਣੀ ਦੇ ਅਰਥ ਦੀ ਵਿਆਖਿਆ ਤੈਨੂੰ ਅੱਗੇ ਵੀ ਕਰਨੀ ਪੈਗੀ ਤੂੰ ਪੜਾਉਣਾ ਸਿੰਘਾਂ ਨੂੰ ਬਾਬਾ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਕਹਿਣ ਲੱਗੇ ਪਾਤਸ਼ਾਹ ਬੜਾ ਆਨੰਦ ਬਣਿਆ ਮਹਾਂਪੁਰਸ਼ਾਂ ਦੇ ਬਚਨ ਜਿਹੜੇ ਹੁੰਦੇ ਨੇ ਨਾ ਖਾਲੀ ਨਹੀਂ ਜਾਂਦੇ ਜਿਹੜੀ ਮੈਂ ਗੱਲ ਕਹਿਣ ਲੱਗਾ ਲਿਖੀ ਨਹੀਂ ਪਰ ਸਾਨੂੰ ਤਕਸਾਲ ਚ ਪੜਾਈ ਗਈ ਹੈ ਕਹਿੰਦੇ ਦੀਪ ਸਿੰਘਾ ਤੇਰਾ ਸਿਰ ਵੀ ਲੈ ਜਾਏ ਤੇਰੇ ਆਨੰਦ ਵਿੱਚ ਫਰਕ ਨਹੀਂ ਪਾਏਗਾ ਭਾਈ ਮਨੀ ਸਿੰਘਾਂ ਤੇਰੇ ਬੰਦ-ਬੰਦ ਵੀ ਕੱਟੇ ਜਾਣ ਤੇ ਤੇਰੇ ਆਨੰਦ ਵਿੱਚ ਫਰਕ ਨਹੀਂ ਪਾਏਗਾ ਮੈਂ ਇਹ ਗੱਲ ਵਿੱਚੋਂ ਕਿਉਂ ਕੱਢੀ ਐ ਕਈ ਬੇਸਮਝ ਲੋਕਾਂ ਨੇ ਪ੍ਰਾਪੇ ਗੰਡਾ ਕੀਤਾ ਵੀ ਬਾਬਾ ਮਨੀ ਸਿੰਘ ਨੇ ਗੁੜਕੇ ਬਣਾਏ ਅਖੇ ਤਾਂ ਬੰਦ-ਬੰਦ ਕੱਟੇ ਗਏ ਇਹਦਾ ਫਿਰ ਆਪਾਂ ਵੀ ਤਿਆਰੀ ਕਰੀਏ ਕਿਉਂਕਿ ਬਾਬੇ ਮਨੀ ਸਿੰਘ ਨੇ ਗੁੜਕੇ ਬਣਾਏ ਤੇ ਬੰਦ-ਬੰਦ ਕੱਟੇ ਗਏ ਆਪਾਂ ਗੁੜਕਿਆਂ ਤੋਂ ਬਾਣੀ ਪੜਨੇ ਤੇ ਫਿਰ ਸਾਡੇ ਵੀ ਕੱਟੇ ਜਾਣਗੇ ਇਹ ਗਲਤ ਪ੍ਰਚਾਰ ਹੈ ਸਾਡੇ ਬਜ਼ੁਰਗਾਂ ਦਾ ਸੂਰਸੀ ਵੀ ਬਾਣੀ ਲੈ ਕੇ ਸਮਾਜ ਵਿੱਚ ਵੰਡਣੀ ਕਿਉਂਕਿ ਆਪ ਪੜਨਾ ਦੂਜਿਆਂ ਨੂੰ ਪੜਾਉਣਾ ਇਹ ਗੁਰਮਤ ਹੈ ਤੇ ਬਾਬਾ ਦੀਪ ਸਿੰਘ ਗੁਰੂ ਗੁਰੂ ਪਾਤਸ਼ਾਹ ਦੇ ਕਿੰਨੇ ਵਿਸ਼ਵਾਸਪਾਤਰ ਹੋਣਗੇ ਜਦੋਂ ਅਨੰਦਪੁਰ ਸਾਹਿਬ ਛੱਡਿਆ ਨਾ ਤੇ ਸਾਡੀਆਂ ਦੋ ਮਾਤਾਵਾਂ ਮਾਤਾ ਜੀਤ ਕੌਰ ਜੀ ਮਾਫ ਕਰਨਾ ਮਾਤਾ ਸਹਿਬ ਕੌਰ ਜੀ ਤੇ ਮਾਤਾ ਸੁੰਦਰ ਕੌਰ ਦੇ ਨਾਲ ਜਿਵੇਂ ਤੁਸੀਂ ਸ਼ਹਿਰ ਵਾਲੇ ਮੇਰੇ ਭਰਾਵਾਂ ਤੁਹਾਡਾ ਵਡੇਰਾ ਭਾਈ ਜਵਾਰ ਸਿੰਘ ਜਿਹੜਾ ਰੋਪੜ ਦਾ ਰਹਿਣ ਵਾਲਾ ਸੀ ਇਹ ਦੋ ਗੁਰਮਖਾਂ ਦੀ ਸੇਵਾ ਲਈ ਪੀ ਆਪਣੀਆਂ ਮਾਤਾਵਾਂ ਨੂੰ ਨਾਲ ਲੈ ਕੇ ਜਾਓ ਭਾਈ ਜਵਾਰ ਸਿੰਘ ਦੇ ਕਰ ਰਾਤ ਕੱਟੀ ਰੋਪੜ ਮੁੜ ਕੇ ਇਹ ਦਿੱਲੀ ਲੈ ਕੇ ਗਏ ਇਹ ਕੇਵਲ ਤੇ ਕੇਵਲ ਵਿਸ਼ਵਾਸ ਪਾਤਰ ਤੇ ਹੀ ਕੰਮ ਕੀਤਾ ਜਾ ਸਕਦਾ ਹੈ ਇਹੋ ਜਿਹੇ ਗੁਰੂ ਕੇ ਲਾਲ ਸਨ ਆਪਾਂ ਉਹਨਾਂ ਨੂੰ ਚੇਤੇ ਕਿਉਂ ਕਰਦੇ ਆ ਮੈਂ ਤਕਰੀਬਨ ਮੇਰੇ ਮੂੰਹ ਤੇ ਚੜਿਆ ਤੇ ਮਨਜੀਤ ਸਾਹਿਬ ਬੋਲਦਾ ਰਹਿਣਾ ਬਬਾਣੀਆਂ ਕਹਾਣੀਆਂ ਪੁੱਤ-ਪੁੱਤ ਕਰਨ ਬਜ਼ੁਰਗਾਂ ਦੇ ਕਾਰਨਾਮਿਆਂ ਨੂੰ ਤਾਂ ਚੇਤੇ ਕਰਦੇ ਆ ਤਾਂ ਕਿ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲੈ ਕਰਕੇ ਅਸੀਂ ਗੁਰੂ ਦੇ ਲੜ ਲੱਗੀਏ ਮਿਤਰਾ ਗੁਰੂ ਕੇ ਸਿੱਖਾਂ ਨੇ ਗੁਰੂ ਦੇ ਪਿਆਰ ਲਈ ਬੰਦ-ਬੰਦ ਕਟਵਾਏ ਗੁਰੂ ਕੇ ਸਿੱਖਾਂ ਨੇ ਤੜੀ ਤੇ ਸੀਸ ਰੱਖ ਕੇ ਤੇ ਗੁਰੂ ਦੀ ਖੁਸ਼ੀ ਲਈ ਅੱਜ ਦੁੱਖ ਹੁੰਦਾ ਤੂੰ ਗੁਰੂ ਨੂੰ ਛੱਡ ਕੇ ਬੰਦਿਆਂ ਦੇ ਡੇਰਿਆਂ ਤੇ ੱੱਕੇ ਖਾਣ ਜਾਣਾ ਇਹ ਤੈਨੂੰ ਸ਼ੋਭਦਾ ਨਹੀਂ ਇਹਦੇ 'ਚ ਮੈਂ ਬੜਾ ਕੁਝ ਕਹਿ ਦਿੱਤਾ ਇਹ ਨਾਉ ਟੂ ਵਾਈਜ਼ ਐਂਡ ਰਾਉ ਟੂ ਫੂਲ ਇਸ਼ਾਰਾ ਹੀ ਕਾਫੀ ਹੈ ਜੇ ਬਾਬੇ ਮਨੀ ਸਿੰਘ ਨੂੰ ਚੇਤੇ ਕਰ ਰਹੇ ਹੋ ਬਾਬਾ ਮਨੀ ਸਿੰਘ ਨੇ ਆਪਣਾ ਜੀਵਨ ਗੁਰੂ ਗ੍ਰੰਥ ਸਾਹਿਬ ਜੀ ਪਾਤਸ਼ਾਹ ਨੂੰ ਸਮਰਪਿਤ ਕੀਤਾ ਹੈ ਜੇ ਬਾਬੇ ਦੀਪ ਸਿੰਘ ਨੂੰ ਚੇਤੇ ਕਰਦੇ ਹੋ ਤੇ ਬਾਬਾ ਦੀਪ ਸਿੰਘ ਨੇ ਆਪਣਾ ਜੀਵਨ ਗੁਰਬਾਣੀ ਨੂੰ ਸਮਰਪਿਤ ਕੀਤਾ ਹੈ ਜੇ ਤੁਸੀਂ ਉਹਨਾਂ ਨੂੰ ਆਪਣੇ ਸਮਝ ਦਿਓ ਤੇ ਆਪਣੇ ਜੀਵਨ ਤੇ ਅਪਣਾਓ ਮੈਂ ਗੁਰਬਾਣੀ ਆਧਾਰ ਹੈ ਗੁਰਬਾਣੀ ਲਾਗ ਰਾਂ ਕੇਵਲ ਤੇ ਕੇਵਲ ਗੁਰਬਾਣੀ ਨਾਲ ਜੁੜੋ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਲੜ ਲੱਗੋ ਗਿਆਨੀ ਜੀ ਸ਼ਬਦ ਗੁਰੂ ਕਹਿ ਕੇ ਗਏ ਨੇ ਸ਼ਬਦ ਆ ਪਾਵਨ ਦਾ ਇਮੋਰਟਲ ਜਿਹੜੀ ਦੇਹ ਹੈ ਨਾ ਖਤਮ ਹੋ ਜਾਂਦੀ ਹੈ ਲੇਕਿਨ ਸ਼ਬਦ ਇਮੋਰਟਲ ਹੈ ਮੈਂ ਬਾਈਬਲ ਦੇ ਪਹਿਲੇ ਪੰਨੇ 'ਚ ਪੜਿਆ ਜਦੋਂ ਦੁਨੀਆ ਵਿੱਚ ਕੁਝ ਨਹੀਂ ਸੀ ਉਦੋਂ ਕੇਵਲ ਤੇ ਕੇਵਲ ਸ਼ਬਦ ਸੀ ਤੇ ਸ਼ਬਦ ਹੀ ਪ੍ਰਮਾਤਮਾ ਹੈ ਇਸੇ ਕਰਕੇ ਆਪਾਂ ਪੜਦੇ ਆ ਵਾ ਵਾ ਬਾਣੀ ਨਿਰੰਕਾਰ ਹੈ ਤਿਸ ਜੀਵੜ ਅਵਰਨ ਨ ਕੋਏ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ ਤੇ ਸਮੂਚੀਆਂ ਗੁਰੂ ਕੀਆ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਤੇ ਖਾਸ ਕਰਕੇ ਜੋ ਬਾਬਾ ਅਮਨਦੀਪ ਸਿੰਘ ਇਥੋਂ ਦੇ ਸੇਵਾਦਾਰ ਨੇ ਉਹਨਾਂ ਦਾ ਤਰਵਾਰ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ